ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਇੱਕ ਨਵੇਂ ਪੰਜਾਬੀ ਚੈਨਲ ਦੇ ਵਿੱਚ। ਚੈਨਲ ਦਾ ਨਾਮ ਹੈਗਾ ਜੀ Musafir Sarao। ਉਦੋਂ ਪਹਿਲਾਂ ਮੈਂ ਤੁਹਾਨੂੰ ਆਪਦੇ ਬਾਰੇ ਇੰਟਰੋਡਕਸ਼ਨ ਦੇ ਦਾਂ। ਮੇਰਾ ਨਾਮ ਹੈ ਜੀ ਕੁਸ਼ਮ ਸਰਾਓ। ਪੇਸ਼ੇ ਤੋਂ ਮੈਂ ਜੀ ਐਮ ਬੀ ਬੀ ਐਸ doctor ਹਾਂ। ਹੁਣੇ ਜਸਟ ਮੇਰੀ ਇੰਟਰਨਸ਼ਿਪ ਚੱਲ ਰਹੀ ਹੈ ਤੇ ਡਾਕਟਰੀ ਪੂਰੀ ਹੋਣ ਵਾਲੀ ਹੈ, ਥੋੜ੍ਹਾ ਟਾਈਮ ਰਹਿ ਗਿਆ ਡਾਕਟਰੀ ਦੇ ਵਿੱਚ। ਨਾਲ ਹੀ ਮੈਨੂੰ ਘੁੰਮਣ ਘੁੰਮਣ ਦਾ ਕਾਫੀ ਸ਼ੌਂਕ ਹੈ ਤੇ ਲਗਭਗ ਪਿਛਲੇ ਪੰਜ ਛੇ ਸਾਲਾਂ ਤੋਂ ਤਾਂ ਵਧੀਆ ਤਰੀਕੇ ਨਾਲ ਘੁੰਮ ਰਿਹਾ। ਉਦੋਂ ਪਹਿਲਾਂ ਵੀ ਮੈਂ ਸਕੇਟਿੰਗ ਦਾ ਪਲੇਅਰ ਸੀ, ਉਹਦੇ ਕਾਰਨ ਵੀ ਥੋੜ੍ਹਾ ਮੋਟਾ ਘੁੰਮਦਾ ਰਹਿੰਦਾ ਸੀਗਾ। ਮੈਂ ਸੋਚਿਆ ਇੱਕ ਨਵਾਂ ਚੈਨਲ ਸਟਾਰਟ ਕਰ ਰਿਹਾ, ਉਦੋਂ ਪਹਿਲਾਂ ਇੱਕ ਇੰਟਰੋਡਕਸ਼ਨ ਵੀਡੀਓ ਪਾ ਦਾਂ। ਇਹ ਪੰਜਾਬੀ ਚੈਨਲ ਸਟਾਰਟ ਕਰਨ ਦਾ ਵੀ ਇੱਕ ਵੱਖਰਾ ਰੀਜਨ ਰੀਜ਼ਨ ਹੈ ਤੇ ਉਹ ਆਪਾਂ ਸ਼ੇਅਰ ਕਰਦੇ ਹਾਂ। ਪਿਛਲੇ ਦੋ ਸਾਲ ਤੋਂ ਮੈਂ ਹਿੰਦੀ ਦੇ ਵਿੱਚ ਵੀਡੀਓ ਪਾ ਰਿਹਾ ਸੀਗਾ ਤੇ ਕਾਫੀ ਟਰਾਈ ਵਗੈਰਾ ਹਿੰਦੀ 'ਚ ਕਰ ਰਿਹਾ। ਤੇ ਹਿੰਦੀ 'ਚ ਵੀਡੀਓ ਪਾਉਂਦੇ ਪਾਉਂਦੇ ਨਾ ਮੇਰੇ ਮਨ 'ਚ ਆਇਆ ਕਿ ਪੰਜਾਬੀ ਲੈਂਗੁਏਜ ਕਿਤੇ ਲੋਪ ਨਹੀਂ ਹੁੰਦੀ ਜਾ ਰਹੀ ਹੈਗੀ, ਕਿ ਪੰਜਾਬੀ ਲੈਂਗੁਏਜ ਦਾ ਪੱਧਰ ਕਾਫੀ ਘਟਦਾ ਜਾ ਰਿਹਾ, ਕਾਫੀ ਲੋਕ ਨੇ ਕਿਹੜੇ ਪੰਜਾਬੀ ਬੋਲ ਹੀ ਨਹੀਂ ਰਹੇ ਹੈ, ਪੰਜਾਬੀ ਨੂੰ ਕੁਛ ਸਮਝ ਹੀ ਨਹੀਂ ਰਹੇ। ਪੰਜਾਬੀ ਵਾਸਤੇ ਵੀ ਆਪਾਂ ਨੂੰ ਕੁਛ ਕਰਨਾ ਚਾਹੀਦਾ। ਇਹਦੀ ਕਹਾਣੀ ਦੀ ਸ਼ੁਰੂਆਤ ਕਿੱਥੋਂ ਹੁੰਦੀ ਆ, ਉੱਥੋਂ ਆਪਾਂ ਡਿਟੇਲ ਕਰਦੇ ਹਾਂ, ਗੱਲ ਕਰਦੇ ਹਾਂ। ਮੈਨੂੰ ਯਾਦ ਹੈ ਇੱਕ ਟਾਈਮ ਇਹ ਹੁੰਦਾ ਸੀਗਾ ਕਿ ਮੈਂ ਪੰਜਾਬੀ ਨੂੰ ਗਾਲਾਂ ਕੱਢਦਾ ਹੁੰਦਾ ਸੀਗਾ। ਇਹ ਹੋਣੀ ਜੀ ਮੇਰੇ ਹਿਸਾਬ ਨਾਲ ਗਿਆਰ੍ਹਵੀਂ ਬਾਰ੍ਹਵੀਂ ਦੀ ਗੱਲ ਹੋਣੀ, ਕਦੋਂ ਸਕੂਲ 'ਚ ਪੜ੍ਹਦਾ ਹੁੰਦਾ ਸੀ। ਉਦੋਂ ਮੈਂ ਸੋਚਦਾ ਹੁੰਦਾ ਸੀ ਕਿ ਯਾਰ ਸਾਰਿਆਂ ਨੂੰ ਕਿ ਕੋਈ ਡਾਕਟਰ ਬੰਦਾ ਹੈ ਜਾਂ ਕੋਈ ਅਫਸਰ ਬੰਦਾ, ਕੋਈ ਵੱਡਾ ਬੰਦਾ, ਯਾਰ ਸਾਰਿਆਂ ਨੂੰ ਇੰਗਲਿਸ਼ ਆਉਂਦੀ ਹੈ, ਪੰਜਾਬੀ ਨਵੀਂ ਜਨਰੇਸ਼ਨ ਨੂੰ ਪੰਜਾਬੀ ਘੱਟ ਆਉਂਦੀ ਹੈ, ਕਿ ਆਹ ਸਰਕਾਰਾਂ ਪੰਜਾਬੀ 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 ਵਾਸਤੇ ਇੰਨਾ ਕੁਛ ਕਿਉਂ ਕਰੀ ਜਾਂਦੇ, ਪੰਜਾਬੀ ਪੰਜਾਬੀ ਕਿਉਂ ਕਰਦੀਆਂ ਨੇ, ਕੀ ਫਾਇਦਾ ਪੰਜਾਬੀ ਨੂੰ ਬੰਦ ਕਰੋ, ਸਾਰੇ ਦਫ਼ਤਰੀ ਕੰਮ ਨੇ ਅੰਗਰੇਜ਼ੀ 'ਚ ਕਰੋ, ਕੀ ਲੋੜ ਹੈ ਪੰਜਾਬੀ ਦੀ। ਪਰ ਬਾਈ ਟਾਈਮ ਮੈਂ ਕੰਟਰੀ ਘੁੰਮਿਆ, ਮੈਂ ਦੁਬਈ ਘੁੰਮ ਕੇ ਆਇਆ ਜੀ, ਮੈਂ ਥਾਈਲੈਂਡ ਘੁੰਮ ਕੇ ਆਇਆ, ਪਾਕਿਸਤਾਨ ਕਰਤਾਰਪੁਰ ਕੋਰੀਡੋਰ ਰਾਹੀਂ ਘੁੰਮ ਕੇ ਆਇਆ। ਮੇਰੇ ਅੱਖਾਂ ਤਾਂ ਦੁਬਈ ਤੇ ਥਾਈਲੈਂਡ ਦੇ ਵਿੱਚ ਜਾ ਕੇ ਖੁੱਲੀਆਂ ਵੀ ਉੱਥੇ ਵਧੀਆ ਵਧੀਆ ਲੋਕ ਵੀ ਆਪਦੀ ਭਾਸ਼ਾ ਬੋਲਦੇ ਨੇ, ਆਪਦੀ ਭਾਸ਼ਾ ਨੂੰ ਮੁੱਖ ਰੱਖਦੇ ਨੇ, ਨਾ ਕਿ ਅੰਗਰੇਜ਼ੀ ਨੂੰ। ਆਪਣੇ ਕੀ ਸਿਸਟਮ ਹੈ ਜੀ, ਸਭ ਤੋਂ ਪਹਿਲਾਂ ਤਾਂ ਮੁੱਖ ਰੱਖਣਾ ਅੰਗਰੇਜ਼ੀ ਨੂੰ, ਕਿਹਨੂੰ ਅੰਗਰੇਜ਼ੀ ਨਹੀਂ ਆਉਂਦੀ ਹੈਗੀ ਉਹ ਹਿੰਦੀ ਨੂੰ ਮੁੱਖ ਰੱਖਦਾ। ਆਪਾਂ ਕਿਹੜੇ ਮਰਜ਼ੀ ਰੈਸਟੋਰੈਂਟ ਕਿੱਥੇ ਮਰਜ਼ੀ ਵਗ ਜਾਈਏ, ਤੁਸੀਂ ਵਧੀਆ ਸਟੈਂਡ ਆਪਣੇ ਵਧੀਆ ਸਕੂਲਾਂ 'ਚ ਵਗ ਜਾਓ, ਉਹ ਕਹਿਣਗੇ ਹਿੰਦੀ 'ਚ ਬੋਲਣਗੇ। ਆਉਂਦੀ ਦੋਨੇ ਬੰਦਿਆਂ ਨੂੰ ਪੰਜਾਬੀ ਹੁੰਦੀ ਆ, ਆਪਦੇ ਪਤਾ ਨਹੀਂ ਕੀ ਹੈ, ਜਾਂ ਸ਼ੋਸ਼ਾ ਬਣ ਗਿਆ ਕੀ ਬਣ ਗਿਆ, ਇੰਗਲਿਸ਼ ਜਾਂ ਹਿੰਦੀ ਨੂੰ ਅੱਗੇ ਮੂਹਰੇ ਰੱਖਣਗੇ, ਪੰਜਾਬੀ ਨੂੰ ਤਾਂ ਦੇਸੀ ਸਮਝਣਗੇ। ਉਹ ਚੀਜ਼ ਮਾਈਂਡਸੈਟ ਆਪਣੇ ਗਲਤ ਹੈ। ਇੱਕ ਚੀਜ਼ ਮੈਂ ਦੇਖਿਆ, ਦੇਸ਼ ਨੇ ਜੇ ਤਰੱਕੀ ਕਰਨੀ ਹੈ ਆਪਦੀ ਭਾਸ਼ਾ ਨੂੰ ਉੱਤੇ ਰੱਖੂਗਾ ਤਾਂ ਹੀ ਕਰੂਗਾ। ਇਹ ਚੀਜ਼ ਹੌਲੀ ਹੌਲੀ ਮਾਈਂਡਸੈਟ ਦੇ ਵਿੱਚ ਡਿਵੈਲਪ ਹੋਈ। ਨਾਲ ਹੀ ਮੈਂ ਹਿੰਦੀ ਦਾ ਕੰਟੈਂਟ ਬਣਾ ਰਿਹਾ ਸੀਗਾ। ਮੈਂ ਚੀਜ਼ ਸੋਚੀ ਕਿ ਮੈਂ ਕਰੀ ਤਾਂ ਜਾਂਦਾ ਕਿ ਪੰਜਾਬੀ ਡਿਵੈਲਪ ਨਹੀਂ ਹੋ ਰਹੀ, ਇਹ ਨਹੀਂ ਕਰ ਰਹੀ, ਉਹਦੇ ਲਈ ਮੈਨੂੰ ਵੀ ਥੋੜ੍ਹਾ ਮੋਟਾ ਕਿੰਨੇ ਲੈਵਲ ਤੱਕ ਮੈਂ ਕੰਟਰੀਬਿਊਟ ਕਰ ਸਕਦਾ, ਮੈਨੂੰ ਕਰਨਾ ਪਊਗਾ। ਫਿਰ ਮੈਂ ਸੋਚਿਆ ਕਿ ਚੱਲ ਮਨਾ ਬਈ ਪੰਜਾਬੀ 'ਚ ਆਪਾਂ ਸਟਾਰਟ ਕਰਦੇ ਹਾਂ। ਪਿਛਲੇ ਸਾਲ ਮੈਂ ਇੰਸਟਾਗ੍ਰਾਮ 'ਤੇ ਪੰਜਾਬੀ ਸਟਾਰਟ ਕਰਤਾ, ਮੈਂ ਕਿਹਾ YouTube 'ਤੇ ਬਾਈ ਟਾਈਮ ਹੌਲੀ ਹੌਲੀ ਸਟਾਰਟ ਕਰਾਂਗੇ। ਇੰਸਟਾਗ੍ਰਾਮ 'ਤੇ ਵਧੀਆ ਚੱਲ ਆਪਣੇ ਦਸ ਕੁ ਹਜ਼ਾਰ ਫੋਲੋਅਰਸ ਹੋ ਗਏ ਸੀਗੇ, ਰੀਲਾਂ ਰੂਲਾਂ ਪਾਈਆਂ ਪੰਜਾਬੀ ਦੇ ਵਿੱਚ, ਵਧੀਆ ਸਾਥ ਦਿੱਤਾ। ਫਿਰ ਸੋਚਿਆ ਚੱਲ ਬਈ ਹੁਣ ਇੰਸਟਾਗ੍ਰਾਮ 'ਤੇ ਥੋੜ੍ਹਾ ਮੋਟਾ ਸਪੋਰਟ ਮਿਲ ਰਿਹਾ ਕਿ YouTube 'ਤੇ ਵੀ ਸਟਾਰਟ ਕਰਦੇ ਹਾਂ। ਤੇ YouTube ਦੀ ਹੁਣ ਆਹ ਪਹਿਲੀ ਵੀਡੀਓ ਮੈਂ ਪਾ ਰਿਹਾ।
ਤੇ ਕਰ ਰਿਹਾ। ਇਹ YouTube Punjabi ਦੇ ਵਿੱਚ ਆਉਣ ਲਈ ਬਹੁਤ ਜ਼ਿਆਦਾ ਸਾਥ ਮੈਨੂੰ ਉਹੀ ਸਾਬੀ ਵੀਰੇ ਨੇ ਦਿੱਤਾ ਹੈ। ਚਲੋ ਗੱਲਬਾਤ ਤਾਂ ਮੇਰੀ ਕਿਹੜੀ ਹੋਈ ਹੈ, ਪਰ ਆਨਲਾਈਨ ਕਿਹੜਾ ਆਪਾਂ ਦੇਖਿਆ ਉਹਨਾਂ ਦਾ ਕੰਟੈਂਟ ਇੰਨਾ ਸੋਹਣਾ, ਫਲੋਪ ਯੂਟਿਊਬਰ ਵੀਰੇ ਦਾ, ਨਵਦੀਪ ਬਰਾੜ ਵੀਰੇ ਦਾ, ਰਿਪਨ ਐਂਡ ਖੁਸ਼ੀ ਹੈ ਉਹਨਾਂ ਦਾ, ਟਰ- ਪੰਜਾਬੀ ਟਰੈਵਲ ਕਪਲ ਕਰਕੇ ਚੈਨਲ ਹੈ YouTube ਤੇ, ਉਹਨਾਂ ਨੂੰ ਇਹਨਾਂ ਨੂੰ ਦੇਖ ਕੇ ਕਾਫੀ ਮੈਂ ਮੋਟੀਵੇਟ ਹੋਇਆ। ਚਲੋ ਬਈ, ਐਟ the and ਮੈਂ ਇਹੀ ਕਹਿਣਾ ਚਾਹਣਾ, ਕਿੰਨੇ ਲੈਵਲ ਤੱਕ ਮੈਂ ਕੰਟਰੀਬਿਊਟ ਕਰ ਸਕਦਾ ਪੰਜਾਬੀ ਨੂੰ ਉੱਤੇ ਚੱਕਣ 'ਚ, ਓਨੇ ਲੈਵਲ ਤੱਕ ਮੈਂ ਕਰੂੰਗਾ। ਬਾਕੀ ਤੁਹਾਡੀ ਵੀ ਪੂਰੀ ਸਪੋਰਟ ਦੀ ਨੀਡ ਹੋਊਗੀ। ਚਲੋ ਇੱਕ ਤਰੀਕੇ ਨਾਲ ਪੰਜਾਬੀ ਨੂੰ ਸਪੋਰਟ ਮਿਲੂਗੀ, ਨਾਲ ਹੀ ਨਾਲ ਚੱਲ ਮੇਰਾ ਪਰਸਨਲ ਬੈਨੀਫਿਟ ਵੀ ਹੋਊਗਾ, ਕਿਹੜਾ ਫੇਮ ਸ਼ੇਮ ਕਿਹੜਾ ਵੀ ਅਟੈਂਸ਼ਨ ਲਾ ਲਓ, ਕੋਈ ਵੀ YouTube ਕਦੋਂ ਵਧੂਗੀ, ਉਹ ਚੱਲ ਮੇਰਾ ਤਾਂ ਪਰਸਨਲ ਬੈਨੀਫਿਟ ਹੋਣਾ, ਨਾਲ ਨਾਲ ਇੱਕ ਆਪਣੇ ਪੰਜਾਬੀ ਕਮਿਊਨਿਟੀ 'ਚ ਪੰਜਾਬੀ ਲੈਂਗੁਏਜ ਦਾ ਵੀ ਫਾਇਦਾ ਹੋਣਾ। ਬਾਕੀ ਅਗਰ ਵੀਡੀਓ ਵਧੀਆ ਲੱਗੀ ਜਾਂ ਵੀਡੀਓ ਵਧੀਆ ਤਾਂ ਨਹੀਂ ਲੱਗੀ, ਮਤਲਬ ਮੈਂ ਇਹ ਚੀਜ਼ ਕਹਿਣ, ਵੀਡੀਓ ਅਸਲ ਬਣਾਉਣ ਦਾ ਮੇਰੇ ਇਹ ਕਾਰਨ ਸੀ, ਕੱਲ੍ਹ ਨੂੰ ਮੰਨ ਲਓ ਮੇਰੇ ਵਧੀਆ ਮੈਂ ਚੱਲ ਪਿਆ, ਇੱਕ ਮਿਲੀਅਨ ਸਬਸਕ੍ਰਾਈਬਰ ਹੋ ਗਏ, ਕਿੰਨੇ ਵੀ ਹੋ ਗਏ, ਦਸ ਹਜ਼ਾਰ ਸਬਸਕ੍ਰਾਈਬਰ, ਇੱਕ ਲੱਖ ਸਬਸਕ੍ਰਾਈਬਰ ਹੋ ਗਏ, ਬੰਦਾ ਕਦੋਂ ਫਸਟ ਵੀਡੀਓ ਸਕਰੋਲ ਕਰਕੇ ਦੇਖੂਗਾ, ਬੰਦਾ ਕਹੂਗਾ ਯਾਰ ਆਹ ਫਸਟ ਵੀਡੀਓ ਸੀ ਇਹਦੀ। ਉਹ ਚੀਜ਼ ਵਾਸਤੇ ਮੇਰੀ ਪਾਈ ਹੈ। ਸੁਪਨੇ ਤਾਂ ਬਹੁਤ ਵੱਡੇ ਨੇ, YouTube ਨੇ ਇੱਥੇ ਲੈ ਕੇ ਜਾਣਾ, ਇਹ ਕਰਨਾ, ਇਹ ਕਰਨਾ, ਬਿਜ਼ਨਸ 'ਚ ਆਹ ਕਰਨਾ। ਦੇਖੋ ਯਾਰ, ਅੱਜ ਤੋਂ ਪੰਜ ਛੇ ਸਾਲਾਂ ਬਾਅਦ ਅਗਰ ਮੈਂ ਇਹ ਵੀਡੀਓ ਦੇਖੂੰਗਾ ਤੇ ਇਨ ਕੇਸ ਮੈਂ ਸਕਸੈਸਫੁਲ ਹੋਇਆ, ਕਾਫੀ ਸਹੀ ਵੀਡੀਓ ਇਹ ਰਹਿਣ ਵਾਲੀ ਹੈ, ਕਾਫੀ ਮੈਨੀਫੈਸਟਿੰਗ ਵੇ ਵੀਡੀਓ ਰਹਿਣੇ ਵਾਲੀ ਹੈ। ਬਾਕੀ ਬਸ ਤੁਹਾਡੀ ਸਪੋਰਟ ਚਾਹੀਦੀ ਹੈ, ਤੁਹਾਡਾ ਸਾਥ ਚਾਹੀਦਾ ਹੈ ਤੇ ਹੋਪ ਸੋ ਕਿਹੜੇ ਡ੍ਰੀਮਸ ਦੇਖੇ ਹੋਏ ਨੇ ਉਹ ਪੂਰੇ ਹੋਣ। ਸੁਣਿਆ ਤਾਂ ਹੈਗਾ ਕਿ ਬੰਦਾ ਕਿਹੜੇ ਡ੍ਰੀਮਸ ਦੇਖਦਾ ਉਹ ਪੂਰੇ ਹੁੰਦੇ ਨੇ, ਇਹ ਤਾਂ ਹੁਣ ਰੱਬ ਹੀ ਦੱਸ ਦੱਸੂਗਾ। ਹੋਪ ਸੋ ਇਸ ਸਾਲ ਦੇ ਐਂਡ ਤੱਕ ਇੱਕ ਲੱਖ ਸਬਸਕ੍ਰਾਈਬਰ ਹੋ ਜੇ ਤੇ ਬਾਕੀ ਹੋਰ ਰੱਬ ਐਵੇਂ ਗਰੋਥ ਦਿੰਦਾ ਜਾਵੇ। ਦੇਖੋ ਹੁਣ ਤਾਂ ਮੇਰੇ ਹਿਸਾਬ ਨਾਲ ਸੌ ਸਬਸਕ੍ਰਾਈਬਰ ਹੋਣਾ ਗਿਣ ਕੇ। ਅਸਲ ਨਾ ਇਹ ਵੀਡੀਓ ਮੇਰਾ ਪਾਉਣ ਦਾ ਮੂਡ ਸੀ, ਰਿਕਾਰਡ ਕਰਨ ਦਾ ਮੂਡ ਸੀ ਕਿ ਮੈਂ ਪਹਾੜਾਂ 'ਚ ਹੁਣੇ ਪਹਾੜਾਂ ਦਾ ਟ੍ਰਿਪ ਲੈ ਕੇ ਆਇਆ, ਉੱਥੇ ਰਿਕਾਰਡ ਕਰਾਂ, ਬਟ ਉੱਥੇ ਟਾਈਮ ਜਿਹਾ ਲੱਗਿਆ ਨਹੀਂ ਹੈਗਾ। ਫਿਰ ਮੈਂ ਹੁਣ ਘਰ ਆ ਕੇ ਬਹਿ ਕੇ ਰਿਕਾਰਡ ਕਰ ਰਿਹਾ ਤੇ ਨਾਲ ਹੀ ਅੱਜ ਇਹ ਵੀਡੀਓ ਪਾ ਦੇਣੀ ਹੈ। ਕੱਲ੍ਹ ਨੂੰ ਕਿਹੜੇ ਪਹਾੜਾਂ 'ਚ ਘੁੰਮ ਘੁੰਮ ਕੇ ਆਇਆ ਉਹਦਾ ਪਹਿਲਾ ਐਪੀਸੋਡ ਪਾ ਦੇਣਾ, ਫੁੱਲ ਜ਼ੋਰ ਲਾਇਆ ਉੱਤੇ। ਬਾਕੀ ਧੰਨਵਾਦ ਜੀ, ਤੁਹਾਡਾ ਸਾਥ ਚਾਹੀਦਾ, ਤੁਹਾਡਾ ਸਪੋਰਟ ਚਾਹੀਦਾ। ਵੀਡੀਓ ਨੂੰ ਦੇਖ ਕੇ ਲਾਈਕ, ਕਮੈਂਟ, ਸ਼ੇਅਰ ਸਾਰਾ ਕੁਝ ਕਰ ਦਿਓ ਤੇ ਸਬਸਕ੍ਰਾਈਬ ਵਾਲਾ ਬਟਨ ਵੀ ਜ਼ਰੂਰ ਦੱਬ ਦਿਓ। ਅਗਰ ਯਾਰ ਕੁਝ ਗਲਤੀ ਕਰਤੀ ਹੋਏ ਤਾਂ ਭੁੱਲ ਚੁੱਕ ਨੂੰ ਮਾਫ ਕਰਿਓ, ਅਗਰ ਕੋਈ ਨਿੰਦਾ ਕਰਨੀ ਹੋਏ ਤਾਂ ਵਧੀਆ ਸ਼ਬਦਾਂ 'ਚ ਤੁਸੀਂ ਨਿੰਦਾ ਕਰ ਸਕਦੇ ਹੋ। ਧੰਨਵਾਦ ਜੀ।